ਮੇਰਾ ਦਿਲ ਰੋਂਦਾ ਬਹੁਤ।
ਇਮੋਸ਼ਨਲ ਨਹੀਂ ਹੋਣਾ ਜੀ, ਚਲੋ ਕੋਈ ਗੱਲ ਨਹੀਂ, ਇਹ ਤਾਂ ਹਨਾ, ਇਹ ਤਾਂ ਪਰਮਾਤਮਾ, ਆਪਾਂ ਕਹਿ ਸਕਦੇ ਹਾਂ ਵੀ ਪਰਮਾਤਮਾ ਦੇ।
ਕਮਲੀ ਕਰਕੇ ਸੁੱਟ ਗਿਆ ਵੇ ਸਾਈਆਂ, ਮੈਂ ਬੈਠੀ ਕੱਖ ਗਲੀਆਂ ਦੇ ਰੋਲ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Jagdeep Maan। ਆਪਾਂ ਸੁਣਦੇ ਹਾਂ ਵੀ ਅਕਸਰ ਲੋਕ ਗੱਲਾਂ ਕਰਦੇ ਨੇ ਵੀ ਬੰਦੇ ਨੂੰ ਮਿਹਨਤ ਕਰਦੇ ਰਹਿਣਾ ਚਾਹੀਦਾ, ਵੀ ਕਿਸਮਤ ਆਪਦੇ ਆਪ ਬਣ ਜਾਂਦੀ ਹੈ। ਤੇ ਮੇਰਾ ਮੰਨਣਾ ਇਹ ਹੈ ਵੀ ਜਿੰਨਾ ਚਿਰ ਕਿਸਮਤ ਦਾ ਸਾਥ ਨਾ ਬੰਦੇ ਨੂੰ ਮਿਲੇ, ਓਨਾ ਚਿਰ ਮਿਹਨਤ ਵੀ ਕਿਸੇ ਕੰਮ ਨਹੀਂ ਆਉਂਦੀ। ਕਿਉਂਕਿ ਬੰਦਾ ਬਹੁਤ ਜ਼ਿੰਦਗੀ ਦੇ ਵਿੱਚ ਠੋਕਰਾਂ ਖਾਂਦਾ ਹੈ, ਬਹੁਤ ਕੁਝ ਕਰਦਾ, ਬਹੁਤ ਮਿਹਨਤ ਕਰਦਾ, ਪਰ ਜਦੋਂ ਪੱਲੇ ਕੁਝ ਨਹੀਂ ਪੈਂਦਾ ਤਾਂ ਫਿਰ ਬੰਦਾ ਕਿਤੇ ਨਾ ਕਿਤੇ ਅਕਸਰ ਟੁੱਟ ਜਾਂਦਾ ਹੈ। ਐਦਾਂ ਦੀ ਅੱਜ ਮੈਂ ਤੁਹਾਨੂੰ ਇੱਕ ਕਲਾਕਾਰ ਨਾਲ ਮਿਲਾਉਣ ਜਾ ਰਿਹਾ, ਜਿਹਨੂੰ 40 ਸਾਲ ਦੇ ਲਗਭਗ ਉਹਨੇ ਮਿਹਨਤ ਕੀਤੀ ਹੈ ਤੇ ਪਰ ਜਗਰਾਤਿਆਂ ਤੋਂ ਬਿਨਾਂ ਪੱਲੇ ਕੁਝ ਵੀ ਨਹੀਂ ਪਿਆ। ਬਹੁਤ ਮਿਹਨਤ ਕੀਤੀ, ਬਹੁਤ ਗਾਏ, ਬਹੁਤ ਥਾਵਾਂ ਤੇ ਘੁੰਮੇ ਤੇ ਬਹੁਤ ਇੱਧਰ ਉੱਧਰ ਗਰੀਬੀ ਦੇ ਵਿੱਚ ਉੱਠ ਕੇ ਬਹੁਤ ਸੋਹਣਾ ਗਾਇਆ, ਬਹੁਤ ਸੋਹਣਾ ਕਲਾ, ਬਹੁਤ ਸੋਹਣਾ ਗਲਾ ਹੈ। ਇਹੋ ਜਿਹੇ ਸ਼ਖਸ ਨਾਲ ਮੈਂ ਤੁਹਾਨੂੰ ਅੱਜ ਮਿਲਾਉਣ ਜਾ ਰਿਹਾ ਤੇ ਮੇਰੇ ਨਾਲ ਤੁਸੀਂ ਦੇਖ ਸਕਦੇ ਹੋ ਲਛਮਣ ਹੀਰਾ ਜੀ, ਜੋ ਸਾਡੇ ਪਿੰਡ ਦੇ ਨੇ ਤੇ ਜਿਨ੍ਹਾਂ ਨੂੰ ਬਹੁਤ ਸਾਲ ਹੋ ਗਏ, ਤੇ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ Jagdeep Maan ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂ Jagdeep Maan, ਠੀਕ ਜੀ।
ਜੇ ਆਪਾਂ ਅਕਸਰ ਗੱਲ ਕਰੀਏ, ਪਹਿਲਾਂ ਆਪਾਂ ਆਪਣੇ ਸਰੋਤਿਆਂ ਨੂੰ ਦੱਸਣਾ ਵੀ ਤੁਹਾਨੂੰ ਕਿੰਨੇ ਕੁ ਸਾਲ ਹੋ ਗਏ ਵੀ ਗਾਉਂਦਿਆਂ ਨੂੰ?
Jagdeep Maan ਜੀ, ਸਾਨੂੰ ਲਗਭਗ 40 ਸਾਲ ਤਾਂ ਸਾਨੂੰ ਹੋ ਗਏ।
40 ਸਾਲ ਹੋ ਗਏ।
ਹਾਂਜੀ, ਹਾਂਜੀ।
ਤੇ ਫਿਰ 40 ਸਾਲਾਂ ਦੇ ਵਿੱਚ ਕੀ ਕੀ ਤੁਹਾਡੇ ਨਾਲ ਹੋਇਆ ਤੇ ਕਿੱਦਾਂ ਤੁਹਾਨੂੰ ਵੀ ਕਿਵੇਂ ਤੁਹਾਡੇ ਕੁਝ ਪੱਲੇ ਪਿਆ, ਵੀ ਤੁਹਾਡਾ ਕੋਈ ਆਮਦਨ ਘਰ ਦੀ ਵਧੀਆ ਚੱਲਣ ਲੱਗ ਗਈ ਸੀ ਜਾਂ ਨਾ?
ਨਹੀਂ।
ਨਹੀਂ ਚੱਲੀ?
ਨਹੀਂ ਚੱਲੀ।
ਗਾਇਆ ਤੁਸੀਂ ਸੋਹਣਾ।
ਬਹੁਤ ਸੋਹਣਾ। ਜਾਗਰਣ ਗਾਤੇ ਜੀ।
ਹਾਂ।
ਔਰ ਮੈਂ ਪਹਿਲਾਂ ਜੋ ਡਰਾਮੇ ਹੁੰਦੇ ਨਸ਼ਿਆਂ ਵਾਸਤੇ ਜਾਂ ਪਬਲਿਕ ਵਾਸਤੇ, ਪਬਲਿਕ ਨੂੰ
ਵੀ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਮੈਸੇਜ ਦੇਣ ਵਾਲੀਆਂ ਚੀਜ਼ਾਂ, ਤੁਸੀਂ ਜਿਵੇਂ ਸਕਿੱਟਾਂ ਵਗੈਰਾ ਤੇ ਜਿਵੇਂ ਆਪਾਂ ਵੀ ਨਸ਼ਿਆਂ ਵਿਰੁੱਧ ਵੀ ਤੁਸੀਂ ਆਪਦੇ ਸਕਿੱਟ ਕੀਤੇ ਸਟੇਜਾਂ ਤੇ।
ਹਾਂਜੀ, ਹਾਂਜੀ।
ਉਹ ਤੋਂ ਬਾਅਦ ਫਿਰ ਤੁਸੀਂ ਗਾਇਕੀ ਵੱਲ ਆਏ।
ਫੇਰ ਅਸੀਂ ਗਾਇਕੀ ਵੱਲ ਆਏ ਜੀ।
ਅਕਸਰ ਪਹਿਲਾਂ ਆਪਾਂ ਜੇ ਆਪਾਂ ਅਗਲੀ ਗੱਲਬਾਤ ਆਪਾਂ ਫੇਰ ਕਰੀਏ, ਪਹਿਲਾਂ ਆਪਾਂ ਆਪਣੇ ਸਰੋਤਿਆਂ ਨੂੰ ਜੇ ਦੋ ਲਾਈਨਾਂ ਸੁਣਾ ਦਈਏ।
ਜ਼ਰੂਰ, ਜ਼ਰੂਰ ਸੁਣਾਵਾਂਗੇ ਜੀ।
ਤਾਂ ਫਿਰ ਆਪਣੇ ਦੋ ਬੋਲ।
ਲਓ ਜੀ, ਪਹਿਲਾਂ ਮੈਂ ਤੁਹਾਨੂੰ ਦੱਸਦਾ।
ਹਾਂਜੀ।
ਮੇਰੀ ਜਿਹੜੀ ਦਿਲ ਦੀ ਖੁਆਇਸ਼ ਸੀ, ਸਾਡੇ ਉਸਤਾਦ ਜੀ ਨੇ ਗਾਇਆ ਸੀਗਾ, ਹੀਰਾ ਸਿੰਘ ਜੀ ਨੇ।
ਲਾਹ ਵੀਰਾ ਨੇ।
ਲਾਹ ਵੀਰਾ ਜੀ ਨੇ।
ਅੱਛਾ।
ਤਾਂ ਮੈਨੂੰ ਉਸ ਗੀਤ, ਜਦੋਂ ਗੀਤ ਆਇਆ ਸੀ ਨਾ, ਮੇਰੇ ਉਹਦੀ ਲਹਿਰ ਬਹੁਤ ਜ਼ਿਆਦਾ ਉੱਠ ਖੜੀ ਸੀ। ਲੈ ਮੈਂ ਉਹਨਾਂ ਦੀਆਂ ਤੁਹਾਨੂੰ ਦੋ ਲਾਈਨਾਂ ਸੁਣਾਉਣਾ।
ਚਲੋ, ਬਾਕੀ ਗੱਲ ਕਰਦੇ ਆਪਾਂ।
ਮਿੱਠੀ ਜਿਹੀ ਗਲਵੱਕੜੀ ਪਾ ਕੇ, ਝੂਠਾ ਜਿਹਾ ਮੈਨੂੰ ਲਾਰਾ ਲਾ ਕੇ, ਮਿੱਠੀ ਜਿਹੀ ਗਲਵੱਕੜੀ ਪਾ ਕੇ, ਝੂਠਾ ਜਿਹਾ ਮੈਨੂੰ ਲਾਰਾ ਲਾ ਕੇ, ਮਹੀਨੇ ਤੱਕ ਆ ਜੂੰ, ਮਹੀਨੇ ਤੱਕ ਆ ਜੂੰ, ਸੁਣ ਕੇ ਸੀਨਾ ਹੀ ਸੜ ਗਿਆ ਵੇ। ਮੈਂ ਖੜ੍ਹੀ ਟੇਸ਼ਨ ਤੇ ਰਹਿ ਗਈ, ਆਪ ਤੂੰ ਗੱਡੀ ਚੜ੍ਹ ਗਿਆ ਵੇ। ਖੜ੍ਹੀ ਟੇਸ਼ਨ ਤੇ ਛੱਡ ਗਿਆ, ਆਪ ਤੂੰ ਗੱਡੀ ਚੜ੍ਹ ਗਿਆ ਵੇ। ਬਾਰ ਰੋਕਿਆ, ਰਾਹ ਰੋਕਿਆ, ਇੱਕ ਨਾ ਮੰਨੀ ਮੇਰੀ। ਮੁੜ ਚੱਲ ਢੋਲਾ ਵੇ, ਮੁੜ ਚੱਲ ਘਰ ਨੂੰ, ਮੈਂ ਬਾਗ ਚ ਦਿਸੀ ਤੇਰੀ। ਤਰਲੇ ਪਾਏ, ਮਿੰਨਤਾਂ ਕਰੀਆਂ, ਮੈਂ ਕਿੰਨੀਆਂ ਪੈਰੀਂ ਚੁੰਨੀਆਂ ਧਰੀਆਂ, ਤਾਂ ਵੀ ਨਗਦ ਮੂੰਹਾਂ ਵੜ ਮੇਰੇ ਸੀਨੇ ਲੜ ਗਿਆ ਵੇ। ਮੈਂ ਖੜ੍ਹੀ ਟੇਸ਼ਨ ਤੇ ਰਹਿ ਗਈ, ਆਪ ਤੂੰ ਗੱਡੀ ਚੜ੍ਹ ਗਿਆ ਵੇ, ਗੱਡੀ ਚੜ੍ਹ ਗਿਆ ਵੇ।
ਬਹੁਤ ਸੋਹਣਾ ਗਾਇਆ ਜੀ, ਤੇ ਇੱਥੋਂ ਤੁਹਾਨੂੰ ਪਤਾ ਲੱਗ ਜਾਂਦਾ ਵੀ ਕਿੰਨੀ ਕੁ ਬੰਦੇ ਕੋਲੇ ਕਲਾ ਗੀ, ਕਿੰਨਾ ਕੁ ਬਾਕਮਾਲ ਦਾ ਗਲਾ ਗਾ, ਤੇ ਗਾਇਕੀ ਨਾਲ ਬਹੁਤ ਸ਼ੁਰੂ ਤੋਂ ਪਿਆਰ ਰਿਹਾ। ਤੇ ਚਾਚਾ ਜੀ, ਆਪਾਂ ਗੱਲ ਕਰੀਏ ਵੀ ਆਪਾਂ ਸ਼ੁਰੂ ਤੋਂ, ਮੇਰੇ ਚਾਚਾ ਜੀ ਲੱਗਦੇ ਨੇ ਇਹ, ਤੇ ਜੇ ਆਪਾਂ ਗੱਲ ਕਰੀਏ ਵੀ ਸ਼ੁਰੂ ਤੋਂ ਜਦੋਂ ਤੁਸੀਂ ਇਸ ਕੰਮ ਵੱਲ ਆਏ ਸੀਗੇ, ਜਦੋਂ ਗਾਇਕੀ ਵੱਲ ਆਏ ਸੀਗੇ, ਤਾਂ ਤੁਸੀਂ ਕਿਹੜੇ ਕਲਾਕਾਰ ਨੂੰ ਦੇਖ ਕੇ ਤੁਹਾਨੂੰ ਲੱਗਿਆ ਵੀ ਯਾਰ ਹਾਂ ਵੀ ਮੈਂ ਵੀ ਇਹਦੇ ਵਾਂਗੂ ਗਾਉਣਾ ਯਾਰ?
ਪਹਿਲਾਂ Jagdeep Maan ਜੀ, ਪਹਿਲਾਂ ਨਾ ਏਦਾਂ ਅਖਾੜੇ ਲੱਗਿਆ ਕਰਦੇ ਸਾਡੇ ਗੁਰੂਆਂ ਦੇ, ਸਦੀਕ ਸਾਹਿਬ ਹੋ ਗਏ, ਛਿੰਦਾ ਜੀ ਹੋ ਗਿਆ, ਕੁਲਦੀਪ ਮਾਣਕ ਜੀ ਹੋ ਗਏ। ਪਹਿਲੀ ਗੱਲ ਤਾਂ ਮੈਂ ਆਪਣੇ ਉਸਤਾਦ ਕੁਲਦੀਪ ਮਾਣਕ ਦੀ ਮੈਂ ਰੂਹ ਲੈ ਕੇ ਤੇ ਮੈਨੂੰ ਸ਼ੌਂਕ ਜਾਗਿਆ ਵੀ ਐਵੇਂ ਆਪਾਂ ਵੀ ਗਾਇਆ ਕਰੀਏ।
ਆਪਾਂ ਵੀ ਗਾਇਆ ਕਰੀਏ, ਵੀ ਆਪਣਾ ਵੀ ਦੁਨੀਆ ਤੇ ਨਾਮ ਸੁਪਨਾ ਲੈ ਕੇ ਦਿਲ ਦੇ ਵਿੱਚ ਚੱਲਦਾ ਹੁੰਦਾ
ਹਾਂ, ਹੋਵੇ, ਦੁਨੀਆ ਤੇ ਨਾਮ, ਬੰਦਾ। ਬਸ ਮੈਨੂੰ ਉੱਥੋਂ ਸ਼ੌਂਕ ਹੋ ਗਿਆ, ਅੱਜ ਤਾਈਂ ਸ਼ੌਂਕ ਲਈ ਬੈਠਾ ਜੀ।
ਸ਼ੌਂਕ ਲਈ ਬੈਠਾ, ਪਰ ਪੱਲੇ ਕੁਛ ਨਹੀਂ ਪਿਆ।
ਪੱਲੇ ਕੁਛ ਨਹੀਂ ਪਿਆ ਜੀ।
ਇਹ ਵੀ ਤੁਸੀਂ ਕੀ ਵਜ੍ਹਾ ਮੰਨਦੇ ਹੋ ਵੀ ਇਹ ਕੀ ਚੱਕਰ ਬਣ ਗਿਆ, ਵੀ ਤੁਹਾਡੀ ਮਿਹਨਤ ਘੱਟ ਸੀ ਜਾਂ ਲੋਕਾਂ ਦਾ ਤੁਹਾਨੂੰ ਹੁਣ ਤੱਕ ਸਾਥ ਨਹੀਂ ਮਿਲਿਆ ਜਾਂ ਤੁਹਾਡੀ ਕਲਾ ਦੀ ਪਹਿਚਾਣ ਹੀ ਨਹੀਂ ਕੀਤੀ ਲੋਕਾਂ ਨੇ?
Jagdeep Maan ਜੀ, ਪਤਾ ਕੀ ਗੱਲ ਹੈ ਵੀ ਕਹਿਣ ਦਾ ਭਾਵ ਹੈ ਵੀ ਮੈਨੂੰ ਕੋਈ ਦੇਖ ਵਧੀਆ ਅੱਗੋਂ ਮਾਸਟਰ ਨਹੀਂ ਮਿਲਿਆ, ਤਾਂ ਵਧੀਆ ਕੋਈ ਮੈਨੂੰ ਗਰੁੱਪ ਨਹੀਂ ਮਿਲਿਆ। ਤਾਂ ਬਸ ਉਹੀ ਗੱਲ, ਜਿਵੇਂ ਕੋਈ ਹੋਣਾ ਕਿਤੇ ਜਾਗਰਣ ਤੇ ਗਾਏ, ਕਿਤੇ ਛੋਟੇ ਮੋਟੇ ਪ੍ਰੋਗਰਾਮ ਹੋਣੇ, ਉਹ ਗਾ ਲਿਆ, ਕਿਤੇ ਵਿਆਹ ਸ਼ਾਦੀ 'ਚ ਗਾ ਲਿਆ, ਕਿਤੇ ਖੇਤਾਂ 'ਚ ਗਾ ਲਿਆ ਜੀ। ਬਸ ਏਦਾਂ ਦੇ ਆਏ ਸੀ। ਉਦੋਂ ਬਾਅਦ ਮੈਂ ਪਿੰਡ ਹੜੌਲੀ ਦੇ ਵੱਲੋਂ ਮੈਂ ਬਹੁਤ ਸ਼ੁਕਰਾਨਾ ਕਰਦਾ ਜੀ। ਤਾਂ ਪਿੰਡ ਹੜੌਲੀ ਨੇ ਮੇਰੀ ਇੱਕ ਟੇਪ ਕਰਵਾਈ ਸੀਗੀ ਸੋਨਮ ਸਿੱਧੂ ਨਾਲ, ਮਾਂ ਦੀਆਂ ਜੋਤਾਂ। ਅੱਛਾ। ਹਾਂ, ਮੈਨੂੰ ਪਿੰਡ ਹੜੌਲੀ।
ਕਿਹੜੇ ਸੰਨ ਦੀ ਗੱਲ ਹੈ ਇਹ ਵੀ, ਕਿਹੜੇ ਸੰਨ ਦੀ?
ਇਹ ਸੰਨ ਦੀ ਹੋਣੀ 2002 ਦੀ ਹੋ ਸਕਦੀ ਹੈ।
ਦੋ ਬਹੁਤ ਸਾਲ ਹੋ ਗਏ ਫਿਰ ਤਾਂ, ਹਨਾ?
ਹਾਂਜੀ ਹਾਂਜੀ, ਹਾਂ।
ਤੇ ਵੀ ਉਦੋਂ ਆਪਣੀ ਸ਼ੁਰੂਆਤ ਹੋ ਗਈ ਸੀਗੀ ਕਿ ਉਹ ਤੋਂ ਪਹਿਲੀ ਸ਼ੁਰੂਆਤ ਹੋ ਗਈ?
ਨਹੀਂ, ਉਹ ਪਹਿਲੀ ਸ਼ੁਰੂਆਤ ਤਾਂ ਮੇਰੀ ਗਿੱਲ ਕੱਲੋ ਵਾਲੇ ਨੇ ਮੈਨੂੰ ਸਟੂਡੀਓ 'ਚ ਲੈ ਕੇ ਗਿਆ।
ਹਾਂ, ਮੈਂ ਇਹੀ ਗੱਲ ਕਰਨਾ ਚਾਹੁੰਦਾ ਵੀ ਤੁਹਾਡੇ ਬਹੁਤ ਜਿਹੜੇ ਅੱਜ ਦੀ ਘੜੀ ਬਹੁਤ ਪ੍ਰਸਿੱਧ ਕਲਾਕਾਰ ਰਹੇ ਨੇ, ਤੁਹਾਡਾ ਉਹਨਾਂ ਨਾਲ ਬਹੁਤ ਤਾਲਮੇਲ, ਬੈਠੀ ਉੱਠਣੀ ਰਹੀ।
ਹਾਂਜੀ ਹਾਂਜੀ।
ਉਹਨਾਂ ਕਲਾਕਾਰਾਂ ਦੇ ਨਾਲ ਤਾਂ ਤੁਹਾਨੂੰ ਫਿਰ ਕਿਵੇਂ ਉਹਨਾਂ ਤੋਂ ਕੋਈ ਮਿਲਿਆ ਨਹੀਂ, ਸਾਥ ਨਹੀਂ ਮਿਲਿਆ, ਜਾਂ ਉਹਨਾਂ ਨੇ ਵੀ ਤੁਹਾਨੂੰ ਕੋਈ ਤਜਰਬਾ ਨਹੀਂ ਦਿੱਤਾ, ਜਾਂ ਕੀ ਨਹੀਂ?
ਨਹੀਂ, ਤਜਰਬੇ ਤਾਂ ਜੀ ਮੈਂ, ਮਾਨ ਸਾਹਿਬ, ਪਤਾ ਕੀ ਗੱਲ ਹੈ?
ਹਾਂਜੀ।
ਕਹਿੰਦੇ ਹੁੰਦੇ ਆ ਪਹਿਲਾਂ ਤਾਂ ਮੈਂ ਕਿਤੇ ਬਾਹਰ ਨਹੀਂ ਨਿਕਲਿਆ ਸੀ, ਦੇਖ ਐਦਾਂ ਗਾਉਣਾ ਗੂਣਾ ਵੀ ਕਿਸੇ ਉਸ ਕੋਲੇ ਨਹੀਂ ਗਏ ਸੀਗੇ, ਗੁਰੂਆਂ ਕੋਲੇ। ਤਾਂ ਮੈਂ ਕੱਲੋ ਵਾਲੇ ਦੇ ਵੀ ਸ਼ੁਕਰਗੁਜ਼ਾਰ ਹਾਂ। ਤਾਂ ਉਸਤਾਦ ਜੀ ਨੇ ਮੈਨੂੰ 4-5 ਮਹੀਨੇ ਰੱਖਿਆ।
ਅੱਛਾ।
ਜਿੰਨਾ ਵੀ ਜਿਹੋ ਜਿਹੀ ਕਲਾ ਸੀ ਉਹਦੇ ਚ, ਉਸ ਮੈਨੂੰ ਕਲਾ ਦਿੱਤੀ ਉਸਨੇ।
ਕਲਾ ਦਿੱਤੀ।
ਵੀ ਲਛਮਣ, ਮੇਰੇ ਲਫ਼ਜ਼ ਵੀ ਬੜੇ ਸੁਧਾਰੇ। ਮੈਂ ਪਹਿਲਾਂ ਏਦਾਂ ਹੀ ਸੀ, ਜਦੋਂ ਮਾਸਟਰ ਪੜ੍ਹਾਉਂਦਾ ਨਹੀਂ ਸੀ, ਫਿਰ ਮੈਂ ਕੀ ਕਰਦਾ ਸੀ।
ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਪੁੱਛਣੀ ਚਾਹੁੰਦਾ ਵੀ ਜਿੱਥੋਂ ਤੱਕ ਆਪਾਂ ਨੂੰ ਪਤਾ ਵੀ ਤੁਸੀਂ, ਮੇਰੇ ਹਿਸਾਬ ਨਾਲ ਤੁਸੀਂ ਅਨਪੜ੍ਹ ਹੋ।
ਹਾਂਜੀ, ਅਨਪੜ੍ਹ ਮੈਂ।
ਜਮਾ?
ਜਮਾ ਅਨਪੜ੍ਹ ਹਾਂ ਜੀ।
ਤੇ ਲਿਖ ਵੀ ਆਪਦਾ ਲੈਂਦੇ ਹੋ?
ਹਾਂ, ਮੈਂ ਆਪਦੇ ਗੀਤ ਆਪ ਲਿਖਦਾ ਜੀ।
ਫਿਰ ਇਹ ਕਿੱਦਾਂ, ਜਿੱਦਾਂ ਹੁਣ ਆਪਾਂ ਕਹਿੰਦੇ ਵੀ ਅਨਪੜ੍ਹ ਬੰਦਾ ਯਾਰ ਲਿਖ ਵੀ ਨਹੀਂ ਸਕਦਾ, ਫਿਰ ਇਹ ਕਿੱਦਾਂ ਸਬੱਬ ਬਣਦਾ, ਕਿੱਦਾਂ ਤੁਹਾਡਾ ਯਾਦ ਰਹਿ ਜਾਂਦੇ ਇਹ?
ਸਬੱਬ ਤਾਂ ਜੀ ਦੇਖੋ, ਉਸ ਉੱਪਰਲੇ ਦੀ ਮਿਹਰ ਹੈ।
ਪਰਮਾਤਮਾ ਦੀ।
ਉਸ ਪਰਮਾਤਮਾ ਦੀ ਮਿਹਰ ਹੈ ਤੇ ਮੇਰੀ ਸਰਸਵਤੀ ਮਾਂ ਦੀ ਮਿਹਰ ਹੈ, ਤਾਂ ਬਾਕੀ ਮਿਹਨਤ ਕਰਨੀ ਜੀ ਜ਼ਰੂਰੀ ਹੈ।
ਵੀ ਉਹ ਕਹਿਣੇ ਆ ਵੀ ਜਦੋਂ ਆਪਾਂ ਕੋਈ ਚੀਜ਼ ਵੀ ਜਦੋਂ ਆਪਾਂ ਮਨ 'ਚ ਠਾਣ ਲਈਏ ਜਾਂ ਆਪਣੇ ਦਿਲ 'ਚ ਹੋਵੇ ਤਾਂ ਉਹਦੇ ਵਾਸਤੇ ਵੀ ਕੋਈ ਚੀਜ਼ ਔਖੀ ਨਹੀਂ ਹੁੰਦੀ, ਆਪਾਂ ਕਹਿ ਸਕਦੇ ਹਾਂ ਇੱਥੇ। ਵੀ ਜਿਵੇਂ ਹੁਣ ਤੁਸੀਂ ਦੇਖ ਲਓ, ਤੁਸੀਂ ਅਨਪੜ੍ਹ ਹੋ, ਤੁਸੀਂ ਆਪਦੇ ਗੀਤ ਲਿਖ ਲੈਂਦੇ ਹੋ, ਤੁਸੀਂ ਗਾ ਲੈਂਦੇ ਹੋ, ਨਹੀਂ ਅਨਪੜ੍ਹ ਬੰਦੇ ਵਾਸਤੇ ਯਾਦ ਰੱਖਣਾ ਬਹੁਤ ਵੱਡੀ ਗੱਲ ਹੈ। ਤੇ ਜੇ ਹੁਣ ਆਪਾਂ ਗੱਲ ਕਰੀਏ ਵੀ ਇਹ ਆਪਾਂ ਨੂੰ ਕੀ ਜ਼ਿੰਦਗੀ 'ਚ ਕੋਈ ਠੋਕਰਾਂ, ਕਿੰਨੀਆਂ ਕੁ ਠੋਕਰਾਂ ਪਈਆਂ ਵੀ ਤੁਹਾਨੂੰ ਕਈ ਵਾਰ ਤੁਸੀਂ ਟੁੱਟੇ ਵੀ ਹੋਵੋਗੇ ਹਨਾ, ਜਦੋਂ ਬੰਦਾ ਇੰਨੇ ਸਾਲ ਮਿਹਨਤ ਕਰੇ ਤਾਂ ਲਗਭਗ ਬੰਦਾ ਟੁੱਟ ਹੀ ਜਾਂਦਾ ਹੈ। ਜਾਂ ਤੁਹਾਨੂੰ ਵੀ ਹਜੇ ਅੱਗੇ ਉਮੀਦ ਹੈਗੀ ਹੈ ਵੀ ਹਾਂ ਯਾਰ ਵੀ ਮੇਰਾ ਲੋਕ ਸਾਥ ਦੇਣਗੇ?
ਮੇਰੀ Jagdeep Maan ਜੀ, ਮਾਨ ਸਾਹਿਬ, ਪਤਾ ਕੀ ਗੱਲ ਹੈ, ਬੰਦੇ ਨੂੰ ਜੇ ਆਪਾਂ ਇੱਧਰ ਜਾਵਾਂਗੇ ਨਾ, ਤਾਂ ਆਉਣ ਦਾ ਵੀ ਆਪਾਂ ਨੂੰ ਹੁੰਦਾ ਵੀ ਆਪਾਂ ਆਉਣਾ ਵੀ ਹੈ।
ਆਉਣਾ ਵੀ ਹੈ।
ਤਾਂ ਜ਼ਰੂਰ ਮੈਨੂੰ ਲੱਗਦਾ ਹੈ, ਤਾਂ ਮੈਨੂੰ ਸ਼ੋਅ ਹੁੰਦੀ ਹੈ ਵੀ ਮੈਨੂੰ ਹੁਣ ਬਹੁਤ ਵਧੀਆ ਪਿਆਰ ਵੀ ਮਿਲਦਾ ਹੈ, ਬੜਾ ਸਤਿਕਾਰ ਵੀ ਮਿਲਦਾ ਹੈ। ਤਾਂ ਕਹਿਣ ਦਾ ਮੇਰਾ ਭਾਵ ਹੈ ਵੀ ਦਿਲ ਤਾਂ ਹੁਣ ਐਂ ਕਰਦਾ ਜੀ, ਨਾ ਤਾਂ ਮੈਂ ਉਹੀ ਗੱਲ ਹੈ ਜਿਵੇਂ ਉਹ ਕਿਹਾ, ਨਾ ਉਧਰ ਦੇ ਨਾ ਇੱਧਰ ਦੇ, ਕਹਿੰਦਾ ਸਾਲੇ ਬਣੇ ਨੇ ਚੌਧਰ ਦੇ।
ਹਾਂ।
ਹੁਣ ਨਾ ਤਾਂ ਜੀ ਮੈਂ ਛੱਡ ਸਕਦਾ, ਨਾ ਮੈਂ ਲੱਗ ਸਕਦਾ।
ਨਾ ਲੱਗ ਸਕਦਾ,
ਇਹ ਤਾਂ ਮੇਰੇ ਸਰੋਤਿਆਂ ਦੀ
ਸੋਚ ਹੈ ਵੀ ਤੁਹਾਨੂੰ ਲੱਗਦਾ ਵੀ ਲੋਕ ਤੁਹਾਡਾ ਸਾਥ ਦੇਣਗੇ।
ਹਾਂ, ਮੈਨੂੰ ਲੱਗਦਾ ਹੈ ਵੀ ਮੈਨੂੰ ਪਿਆਰ ਬਹੁਤ, ਮੇਰੇ ਸਾਥ ਦੇਣਗੇ ਮੇਰਾ।
ਤਾਂ ਇਹ ਇੱਕ ਜੀ ਅਸੀਂ ਆਪਦੇ ਬੰਨਿਓ ਵੀ ਮਿਹਨਤ ਕਰ ਰਹੇ ਹਾਂ, ਆਪਦੇ ਸਾਡੇ ਚੈਨਲ ਦੇ ਬੰਨਿਓ ਵੀ ਅਸੀਂ ਤੁਹਾਨੂੰ ਬੇਨਤੀ ਕਰ ਸਕਦੇ ਹਾਂ ਵੀ ਜਿੱਦੇ ਐਦਾਂ ਦੀ ਕਲਾ ਗੀ ਤਾਂ ਉਹ ਕਲਾ ਨੂੰ ਜ਼ਰੂਰ ਅੱਗੇ ਲੈ ਕੇ ਆਇਆ ਕਰੋ, ਕਿਉਂਕਿ ਅੱਜ ਕੱਲ੍ਹ ਆਪਾਂ ਸਾਥ ਦਿੰਦੇ ਆਂਗੇ ਵੀ ਜੋ ਊਟ ਪਟਾਂਗ ਦੀਆਂ ਗੱਲਾਂ ਹੁੰਦੀਆਂ ਨੇ, ਜਿਨ੍ਹਾਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਕੱਢਣ ਪਾਉਣ ਨੂੰ ਕੱਖ ਨਹੀਂ ਹੁੰਦਾ। ਠੀਕ ਹੈ ਜੀ, ਇਹੋ ਜਿਹੇ ਹੀਰੇ, ਲਛਮਣ ਹੀਰਾ ਇਹਨਾਂ ਦਾ ਨਾਮ ਹੈ, ਇਹੋ ਜਿਹੇ ਹੀਰੇ ਬਥੇਰੇ ਹਜੇ ਤੱਕ ਲੁਕੇ ਬੈਠੇ ਨੇ। ਜਦੋਂ ਆਪਾਂ ਕਹਿੰਦੇ ਹਾਂ ਨਾ ਵੀ ਜਦੋਂ ਪਰਮਾਤਮਾ ਇੱਕ ਥਾਂ ਤੇ ਗਰੀਬੀ ਤੇ ਕਲਾ ਇੱਕ ਥਾਂ ਤੇ ਦੇ ਦਿੰਦਾ ਨਾ, ਤਾਂ ਉਹ ਬਹੁਤ ਔਖਾ ਹੋ ਜਾਂਦਾ, ਕਿਉਂਕਿ ਜਦੋਂ ਗਰੀਬੀ ਦੇ ਵਿੱਚ ਕਲਾ ਨਾ ਇੱਧਰ ਹੀ ਬਸ ਮਿੱਟੀ 'ਚ ਹੀ ਮਿਲ ਜਾਂਦੀ ਹੈ ਕਲਾ। ਇਹ ਤੁਸੀਂ ਮੰਨਦੇ ਹੋ ਗੱਲ?
Jagdeep Maan ਜੀ, ਪਤਾ ਕੀ ਹੈ, ਮੇਰਾ ਦਿਲ ਬਹੁਤ ਰੋਂਦਾ, ਮੇਰਾ ਦਿਲ ਰੋਂਦਾ ਬਹੁਤ।
ਇਮੋਸ਼ਨਲ ਨਹੀਂ ਹੋਣਾ ਜੀ, ਚਲੋ ਕੋਈ ਗੱਲ ਨਹੀਂ, ਇਹ ਤਾਂ ਹਨਾ, ਇਹ ਤਾਂ ਪਰਮਾਤਮਾ, ਆਪਾਂ ਕਹਿ ਸਕਦੇ ਹਾਂ ਵੀ ਪਰਮਾਤਮਾ ਦੇ ਰੰਗ ਨੇ, ਵੀ ਬੰਦਾ ਚੱਲ ਮਿਹਨਤ ਕਰਦਾ ਤਾਂ ਵੀ ਤੁਹਾਨੂੰ ਜੀ ਸਾਥ ਦੇਣਾ ਤੁਹਾਡਾ ਬਣਦਾ ਹੈਗਾ। ਤੁਸੀਂ ਆਹ ਦੇਖ ਸਕਦੇ ਹੋ ਹਨਾ ਵੀ ਕੀ ਹਾਲਾਤ ਨੇ। ਤਾਂ ਵੀ ਯਾਰ ਬੰਦੇ ਦੇ, ਚਾਹੇ ਬੰਦਾ ਜਿੱਦਾਂ ਦਾ ਮਰਜ਼ੀ ਹੈ ਜੀ, ਉਹਦੇ ਮਨ 'ਚ ਇੱਕ ਚੀਜ਼ ਹੁੰਦੀ ਹੈ ਵੀ ਜਦੋਂ ਆਪਾਂ ਲੱਗੇ ਹੋਏ ਆ ਨਾ ਵੀ ਯਾਰ ਹਾਂ ਯਾਰ ਆਪਾਂ ਵੀ ਕਦੇ ਸਟੇਜਾਂ ਤੇ ਆਪਾਂ ਨੂੰ ਵੀ ਲੋਕਾਂ ਨੇ ਸੁਣਨਾ। ਤਾਂ ਆਪਣੇ ਚਾਚਾ ਜੀ ਇਮੋਸ਼ਨਲ ਹੋ ਗਏ। ਚਲੋ ਚਾਚਾ ਜੀ ਕੋਈ ਨਹੀਂ, ਤੁਸੀਂ ਹੌਸਲਾ ਰੱਖੋ। ਤਾਂ ਆਪਾਂ ਇੱਕ ਹੱਥ ਜੋੜ ਕੇ ਬੇਨਤੀ ਕਰ ਸਕਦੇ ਹਾਂ ਵੀ ਐਦਾਂ ਦੇ ਸਾਥ ਤੁਸੀਂ ਜ਼ਰੂਰ ਦਿਓ, ਠੀਕ ਹੈ ਜੀ, ਕਿਉਂਕਿ ਤੁਸੀਂ ਦੇਖ ਸਕਦੇ ਹੋ ਹਨਾ ਵੀ ਬੰਦੇ ਨੇ ਆਪਦੇ ਅੰਦਰ ਕੀ ਕੁਛ ਦੱਬਿਆ ਹੋਇਆ ਹੈਗਾ ਹਨਾ, ਤਾਂ ਕੀ ਕੁਛ ਬੰਦਾ ਲੈ ਕੇ ਚੱਲਦਾ। ਤਾਂ ਐਦਾਂ ਦੇ ਕਲਾਕਾਰਾਂ ਦੇ ਤਾਂ ਸਾਥ ਤੁਹਾਡਾ ਦੇਣਾ ਬਣਦਾ ਗਾ, ਤੁਸੀਂ ਸਾਥ ਜ਼ਰੂਰ ਦਿਓ। ਤੇ ਚਾਚਾ ਇੱਕ ਅੱਧਾ ਆਪਾਂ ਨੂੰ ਹੋਰ ਸੁਣਾ ਦਿਓ, ਕੁਛ ਨਹੀਂ ਹੁੰਦਾ।
ਜ਼ਰੂਰ ਸੁਣਾਓ।
ਇਮੋਸ਼ਨਲ ਨਹੀਂ ਹੋਣਾ, ਕੁਛ ਨਹੀਂ ਹੁੰਦਾ, ਇਹ ਜ਼ਿੰਦਗੀ ਐਦਾਂ ਹੀ ਆ, ਇਹ ਬੰਦੇ ਨੂੰ ਹੀ ਚੱਲਣਾ ਪੈਂਦਾ।
ਸ਼ੁਕਰੀਆ, ਮਿਹਰਬਾਨੀ।
ਤਾਂ ਜਿੱਥੇ ਤੱਕ ਆਪਾਂ ਨੂੰ, ਮੈਨੂੰ ਉਮੀਦ ਹੈਗੀ ਆ ਵੀ ਆਪਣੇ ਸਰੋਤੇ ਆਪਣਾ ਸਾਥ ਦੇਣਗੇ।
ਲਓ, ਅੱਜ ਮਾਨ ਸਾਹਿਬ ਜੀ ਸਾਡੇ ਨਛੱਤਰ ਸੱਤਾ ਅੱਜ ਵੈਸੇ ਨਹੀਂ ਹੈਗੇ, ਉਹਨਾਂ ਦੀਆਂ ਗੀਤਾਂ ਦੀਆਂ ਮੈਂ ਦੋ ਲਾਈਨਾਂ, ਉਹ ਵੀ ਉਹਨਾਂ ਨੂੰ ਮੈਂ ਬਹੁਤ ਜ਼ਿਆਦਾ ਪਿਆਰ ਕਰਦਾ, ਨਛੱਤਰ ਸੱਤਾ ਜੀ।
ਉਹਨਾਂ ਦੇ ਗੀਤ ਸੁਣਦੇ ਰਹੇ ਹੋ ਨਾ।
ਦੋ ਲਾਈਨਾਂ।
ਚਲੋ ਜੀ।
ਹੋ ਦੇਸ ਗਿਆ ਪਰਦੇਸੀ ਹੋਇਓ, ਤੇ ਤੇਰੀਆਂ ਲੱਖ ਵਤਨਾਂ ਤੱਕ ਲੋੜਾਂ। ਹੂੰ ਕਮਲੀ ਕਰਕੇ ਸੁੱਟ ਗਿਆ ਵੇ ਸਾਈਆਂ, ਮੈਂ ਬੈਠੀ ਕੱਖ ਗਲੀਆਂ ਦੇ ਰੋਲਾਂ। ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ, ਯਾਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ, ਤੇ ਕੁੜੀਆਂ 'ਚ ਗੱਲ ਛਿੜ ਗਈ ਵੇ। ਇੱਕ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ, ਹਾਣੀਆਂ ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ ਹਿੱਕ ਭਿੜ ਗਈ ਵੇ। ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ।
ਲਓ ਜੀ ਬਾਈ ਜੀ, ਤੁਸੀਂ ਦੇਖ ਹੀ ਲੈਤਾ ਹਨਾ ਵੀ ਕਲਾ ਹੈਗੀ ਹੈ ਜਾਂ ਨਾ, ਇਹ ਤੁਹਾਨੂੰ ਪਤਾ, ਤੁਸੀਂ ਮੈਥੋਂ ਵੱਧ ਜਾਣਦੇ ਹੋ, ਮੈਥੋਂ ਵੱਧ ਸਿਆਣੇ ਹੋ। ਤਾਂ ਅਸੀਂ ਤਾਂ ਹੱਥ ਜੋੜ ਕੇ ਬੇਨਤੀ ਕਰ ਸਕਦੇ ਹਾਂ ਤੁਹਾਡੀ ਕਚਹਿਰੀ ਦੇ ਵਿੱਚ ਵੀ ਇਦਾਂ ਦੇ ਬੰਦਿਆਂ ਦਾ ਸਾਥ ਦਿਓ। ਇਹ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਅੱਗੇ ਕਿਸੇ ਆਪਣੇ ਇਹੋ ਜਿਹੇ, ਕਿਉਂਕਿ ਬੰਦਾ ਇੱਕ ਜਰੀਆ ਬਣਦਾ ਹੁੰਦਾ ਇੱਕ ਦੂਜੇ ਵਾਸਤੇ। ਕੀ ਪਤਾ ਅਸੀਂ ਜਰੀਏ ਬਣ ਜਾਈਏ, ਕੀ ਪਤਾ ਤੁਸੀਂ ਸਾਡੇ ਜਰੀਏ ਬਣ ਜਾਓ। ਤਾਂ ਆਪਾਂ ਇੱਕ ਦੂਜੇ ਵਾਸਤੇ ਜਰੀਆ ਬਣਨਾ, ਤਾਂ ਕਿ ਜੇ ਜੋ ਇਹੋ ਜਿਹੇ ਆਪਣੇ ਕਲਾਕਾਰ ਲੁਕੇ ਬੈਠੇ ਤਾਂ ਆਪਾਂ ਉਹਨਾਂ ਨੂੰ ਅੱਗੇ ਆ ਕੇ ਲੈ ਸਕੀਏ। ਅੱਗੇ ਆਪਾਂ ਲੈ ਕੇ ਆਉਣਾ ਗਾ ਤੇ ਸਾਰਿਆਂ ਨੂੰ ਤੁਸੀਂ ਸਾਥ ਦੇਣਾ। ਚਾਚਾ ਜੀ ਕਹੋ ਵੀ ਸਾਥ ਦੇਣਾ ਸਭ ਨੇ।
ਸਾਰਿਆਂ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਨਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਛੋਟਾ ਵੀਰ ਲਛਮਣ ਹੀਰਾ ਤੇ ਸਾਡੇ Jagdeep Maan ਵੈਸੇ ਮੇਰੇ ਭਤੀਜੇ ਨੇ, ਇਹ ਵੀ ਮੇਰੀ ਬਹੁਤ ਜ਼ਿਆਦਾ ਮਦਦ ਕਰਦੇ ਨੇ। ਮੈਂ ਹੱਥ ਬੰਨ੍ਹ ਕੇ ਜਿੰਨੇ ਵੀ ਮੇਰੇ ਸਿੰਗਰ ਵੀ ਨੇ, ਤਾਂ ਜਿੰਨੇ ਮੇਰੇ ਸਰੋਤੇ ਨੇ, ਜਿੰਨੇ ਮੈਨੂੰ ਮੇਰਾ ਨਾਮ ਜਾਣਦੇ ਨੇ, ਜਿੰਨੇ ਮੈਨੂੰ ਇਹ ਮੇਰੀਆਂ ਵੀਡੀਓ ਸੁਣਦੇ ਹੋ, ਤਾਂ ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਕਹਿਣਾ ਵੀ ਬਾਈ ਮੇਰੀ ਮਦਦ ਜ਼ਰੂਰ ਕਰਨਾ।
ਤਾਂ ਬਾਈ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਐਦਾਂ ਹੀ ਤੁਹਾਨੂੰ ਅੱਗੇ ਵੀ ਆਪਾਂ ਮਿਲਾਉਂਦੇ ਰਹਾਂਗੇ। ਜੋ ਕਹਿ ਸਕਦੇ ਹਾਂ ਆਪਾਂ ਵੀ ਕਲਾ ਜਿਨ੍ਹਾਂ ਦਾ ਆਪਾਂ ਮੁੱਲ ਨਹੀਂ ਪਿਆ ਹਨਾ, ਜਿਨ੍ਹਾਂ ਨੇ ਮਿਹਨਤ ਬਹੁਤ ਕੀਤੀ, ਤਾਂ ਉਹਨਾਂ ਨੂੰ ਆਪਾਂ ਹੋਰ ਵੀ ਅੱਗੇ ਲੈ ਕੇ ਆਵਾਂਗੇ ਤੇ ਅੱਗੇ ਹੋਰ ਵੀ ਵੀਡੀਓ ਆਉਣਗੀਆਂ। ਤਾਂ ਇੱਦਾਂ ਹੀ ਵੀਡੀਓ ਆਉਂਦੀਆਂ ਰਹਿਣਗੀਆਂ, ਤਾਂ ਤੁਸੀਂ ਸਪੋਰਟ ਕਰਦੇ ਰਹੋ ਤਾਂ ਕਿ ਕਿਸੇ ਕੰਪਨੀ ਨਾਲ ਸੰਪਰਕ ਹੋ ਸਕੇ, ਕਿਸੇ ਕਲਾਕਾਰ ਨਾਲ ਸੰਪਰਕ ਹੋ ਸਕੇ, ਕਿਉਂਕਿ ਬਾਈ ਜੇ ਤੁਸੀਂ ਸਹਾਰਾ ਲਾਓਗੇ, ਬੂੰਦ ਬੂੰਦ ਨਾਲ ਸਾਗਰ ਭਰ ਜਾਂਦਾ ਹੈ, ਤੇ ਆਪਾਂ ਉਹ ਸਾਗਰ ਹੀ ਭਰਨਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਸਪੋਰਟ ਜ਼ਰੂਰ ਕਰਿਓ।